ਸਟਰਗਲ ਸੀਗਾ ਇੱਕ ਥੀਏਟਰ ਆਰਟਿਸਟ ਤੋਂ ਇੱਕ ਸਕਰੀਨ ਤੇ ਆਉਣਾ ਨਾ ਬਹੁਤ ਵੱਡੀ ਗੱਲ ਹੁੰਦੀ ਆ। ਦਾ ਕਿਵੇਂ ਦੀ ਰਹੀ ਹੈ? ਤੁਸੀਂ ਰਿਲੇਟ ਕੀਤਾ ਆਪਣੇ ਕਰੈਕਟਰ ਦੇ ਨਾਲ ਜਾਂ ਫਿਰ ਤੁ- ਤੁਹਾਡੇ ਨਾਲ ਕੋਈ ਚਮਤਕਾਰ ਹੋਇਆ ਹੋਵੇ ਜਾਂ ਫਿਰ ਤੁਸੀਂ ਇਮੋਸ਼ਨਲ ਹੋ ਗਏ ਹੋ ਕਿਸੇ ਮੋੜ ਤੇ?
ਕਿ ਮੈਂ ਐਕਟਰੈਸ ਬਣਨਾ ਚਾਹੁੰਦੀ ਸੀ ਔਰ ਮੈਂ ਜਦੋਂ ਇੰਟਰਵਿਊ ਦੇਖਦੀ ਹੁੰਦੀ ਸੀ ਸਾਰਿਆਂ ਦੇ, ਉਹਦੇ 'ਚ ਇੱਕੋ ਹੀ ਚੀਜ਼ ਕਾਮਨ ਸੀ, ਪੰਜਾਬੀ ਯੂਨੀਵਰਸਿਟੀ। ਤਾਂ ਮੈਂ ਡਿਸਾਈਡ ਕਰ ਲਿਆ ਸੀ ਕਿ ਮੈਂ ਪੰਜਾਬੀ ਯੂਨੀਵਰਸਿਟੀ ਜਾਣਾ ਕਿਉਂਕਿ ਮੈਂ ਉੱਥੇ ਜਾ ਕੇ ਸਿੱਖਣਾ।
ਡਾਟਰ ਹੋਣ ਦਾ ਵੀ ਫਰਜ਼ ਨਿਭਾ ਰਹੇ ਹੋ, ਪਾਪਾ ਦਾ ਕੰਮ ਵੀ ਸਾਂਭਦੇ ਹੋ ਤੇ ਆਪਣੀ ਆਰਟ ਵੀ ਦਿਖਾਉਂਦੇ ਹੋ।
ਮੈਨੂੰ ਸਮਝ ਨਹੀਂ ਤੁਸੀਂ how do you know so much?
Hello ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ On Air ਤੇ ਤੁਸੀਂ ਦੇਖ ਸਕਦੇ ਹੋ ਕਿ ਖੂਬਸੂਰਤ ਅਦਾਕਾਰਾ ਜੋ ਕਿ ਇਸ ਸਮੇਂ ਪ੍ਰਸ਼ਾਦ ਖਾ ਰਹੇ ਹੋ। ਕਿੱਥੇ ਦਾ ਪ੍ਰਸ਼ਾਦ ਖਾ ਰਹੇ ਹੋ ਤੁਸੀਂ?
ਮਾਤਾ ਦਾ ਪ੍ਰਸ਼ਾਦ ਖਾ ਰਹੀ।
ਤਾਂ ਅ, ਇਸ ਵੇਲੇ ਮੇਰੇ ਨਾਲ ਮੌਜੂਦ ਨੇ Arvinder Kaur ਜੀ, ਜਿਨ੍ਹਾਂ ਨੇ Chalo Bulawa Aaya ਦੇ ਵਿੱਚ ਕੰਮ ਕੀਤਾ ਹੈ ਤੇ ਇਸ ਤੋਂ ਪਹਿਲਾਂ ਕਈ ਅ, ਫਿਲਮਾਂ ਜੋ ਕਿ ਸੁਪਰ ਡੁਪਰ ਹਿੱਟ ਦੇ ਚੁੱਕੇ ਨੇ, ਰਾਵੀ ਦੇ ਕੰਢੇ, ਰੌਣਕ। ਮੈਮ, ਕੀ ਗੱਲ, ਇਕੱਠੀਆਂ ਹੀ ਫਿਲਮਾਂ ਤੁਸੀਂ ਇੰਨੀਆਂ ਸਾਰੇ ਕਰਤੇ, ਕੀ ਰਾਜ਼ ਹੈ?
ਨਹੀਂ, ਮੈਂ ਕੀਤੀਆਂ ਤਾਂ ਅਲੱਗ-ਅਲੱਗ ਸੀ, ਪ੍ਰੋਡਿਊਸਰਸ ਨੇ ਸਾਰਿਆਂ ਨੇ ਇਕੱਠੀਆਂ ਡੇਟਸ ਪਾਤੀਆਂ, ਬਟ ਚਲੋ, ਵਿਚ is good.
ਕਿਵੇਂ ਦਾ ਲੱਗ ਰਿਹਾ ਫਿਰ ਸਾਰੀ ਇਕੱਠੀਆਂ ਫਿਲਮਾਂ ਤੁਹਾਨੂੰ ਪ੍ਰਮੋਸ਼ਨਸ ਦੇ ਲਈ ਆ ਰਹੇ ਹੋ, ਕਿਵੇਂ ਦਾ ਫੀਲ ਆ ਰਿਹਾ?
ਵਧੀਆ ਲੱਗ ਰਿਹਾ ਹੈ, ਸ਼ੁਕਰਗੁਜ਼ਾਰ ਮਹਿਸੂਸ ਕਰ ਰਹੀ ਹਾਂ ਮੈਂ ਤੇ ਹਾਂਜੀ।
ਤੇ ਇਸ ਦੇ ਨਾਲ ਜੇ ਗੱਲ ਕਰੀਏ ਤੇ ਤੁਸੀਂ ਅ, ਦੇਖਦੇ ਆ ਕਿ ਥੀਏਟਰ ਕੀਤਾ ਆ, ਪੰਜਾਬੀ ਯੂਨੀਵਰਸਿਟੀ ਤੋਂ ਕੀਤਾ ਆ, ਕਿਵੇਂ ਦਾ ਸਟਰਗਲ ਸੀਗਾ ਇੱਕ ਥੀਏਟਰ ਆਰਟਿਸਟ ਤੋਂ ਇੱਕ ਸਕਰੀਨ ਤੇ ਆਉਣਾ ਨਾ ਬਹੁਤ ਵੱਡੀ ਗੱਲ ਹੁੰਦੀ ਆ। ਮੈਨੂੰ ਲੱਗਦਾ ਕਈ ਤਾਂ ਉੱਥੇ ਹੀ ਰਹਿ ਜਾਂਦੇ ਨੇ ਤੇ ਕਈ ਛੱਡ ਦਿੰਦੇ ਨੇ ਆਪਣੀ ਲਾਈਨ ਨੂੰ। ਮੈਂ ਵੀ ਪਟਿਆਲੇ ਤੋਂ ਹੀ ਥੀਏਟਰ ਕੀਤਾ ਸੀਗਾ।
ਹਾਂ, ਨਹੀਂ, ਆਈ ਨਹੀਂ ਹੁੰਦਾ। ਮੈਨੂੰ ਐਂ ਲੱਗਦਾ ਵੀ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਰਹੀਏ ਤਾਂ ਉਹ ਸਭ ਤੋਂ ਜ਼ਿਆਦਾ ਸੋਹਣੀ ਗੱਲ ਹੈ। ਔਰ ਮੈਂ ਸੋਚਿਆ ਨਹੀਂ ਸੀ, ਮੈਨੂੰ ਮਜ਼ਾ ਆ ਰਿਹਾ ਸੀ ਥੀਏਟਰ ਕਰਕੇ, ਸਟੇਜ 'ਤੇ ਹੋਣਾ ਮੇਰੇ ਲਈ ਬਲੈਸਿੰਗ ਸੀਗਾ ਔਰ ਕੈਮਰਾ ਦੇ ਉੱਤੇ ਹੋਣਾ ਵੀ ਬਲੈਸਿੰਗ ਹੈ। ਬੇਸਿਕਲੀ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਂ ਬਣੀ ਐਕਟਿੰਗ ਕਰਨ ਲਈ ਹਾਂ, this is what I believe. ਔਰ ਹਾਂ, ਬਸ ਆਪਣੇ ਆਪ ਹੁੰਦਾ ਗਿਆ, ਹੁੰਦਾ ਗਿਆ, ਹੁੰਦਾ ਗਿਆ, ਹੁੰਦਾ ਗਿਆ, ਹੋ ਗਿਆ।
ਮੈਨੂੰ ਲੱਗਦਾ ਇੱਕ ਆਰਟਿਸਟ ਨੂੰ ਆਡੀਅੰਸ ਚਾਹੀਦੀ ਹੁੰਦੀ ਹੈ ਤੇ ਚਾਹੇ ਮੈਂ ਮੀਡੀਆ ਲਾਈਨ 'ਚ ਆ ਜਾਂ ਫਿਰ ਤੁਸੀਂ ਐਕਟਿੰਗ ਕਰ ਰਹੇ ਹੋ ਤੇ ਸਾਡੇ ਲਈ ਇੰਨਾ ਹੈ। ਤੇ ਇਸ ਦੇ ਨਾਲ ਜੇ ਗੱਲ ਕਰੀਏ ਤੇ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਫਿਲਮ ਦੇ ਵਿੱਚ ਤੇ ਥੀਏਟਰ ਸਟੇਜ 'ਤੇ ਬਹੁਤ ਫਰਕ ਹੁੰਦਾ ਕੰਮ ਕਰਨ ਦਾ, ਕਿ ਤੁਸੀਂ ਵੀ ਇਸ ਥੀਏਟਰ ਤੇ ਬਾਅਦ ਜਦੋਂ ਫਿਲਮ ਤੇ ਆਏ, ਹੱਥ ਹਿਲਾ ਹਿਲਾ ਕੇ ਕੰਮ ਕਰਦੇ ਸੀਗੇ ਕਿਸੇ ਨੇ?
ਨਹੀਂ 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 ਨਹੀਂ, ਇਹ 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 ਮੈਂ ਇਸ ਪੱਖੋਂ ਥੋੜ੍ਹੀ ਜਿਹੀ ਜ਼ਿਆਦਾ ਬਲੈਸਡ ਰਹੀ ਹਾਂ ਕਿਉਂਕਿ ਜਿਹੜੇ ਮੇਰੇ ਗੁਰੂ ਜੀ ਨੇ ਉਹਨਾਂ ਨੇ ਬਹੁਤ ਸਟਲ ਥੀਏਟਰ ਕੀਤਾ। ਅਸੀਂ ਬਹੁਤ ਕੰਪੈਕਟ ਥੀਏਟਰ ਕੀਤਾ। ਅਸੀਂ ਉਵੇਂ ਦਾ ਥੀਏਟਰ ਨਹੀਂ ਕੀਤਾ ਕਿ ਅਸੀਂ ਬਹੁਤ ਜ਼ਿਆਦਾ, ਕਿਉਂਕਿ ਆਡੀਅੰਸ ਹੁਣ ਅਸੀਂ ਜਿਹੜਾ ਉਹ ਥੀਏਟਰ ਹੁੰਦਾ ਸੀ ਉਹ ਐਕਚੁਅਲੀ ਬਹੁਤ ਪੁਰਾਣਾ ਤਰੀਕਾ ਉਸ ਥੀਏਟਰ ਦਾ ਕਰਨ ਦਾ, ਕਿਉਂਕਿ ਉਦੋਂ ਹਾਲਸ ਨਹੀਂ ਸੀ ਹੁੰਦੇ, ਹੈ ਨਾ। ਹੁਣ ਤਾਂ ਸਾਡੇ ਕੋਲ ਕੰਪੈਕਟ ਹਾਲਸ ਨੇ, ਸਾਡੇ ਕੋਲ ਹੈਗਾ ਸਟੇਜਿਸ ਨੇ, ਤੇ ਟੈਗੋਰ ਦੀ ਹੋ ਗਈ, ਕਲਾ ਭਵਨ ਦੀ ਹੋ ਗਈ, ਬੜੇ ਕੰਪੈਕਟ ਨੇ, ਤਿੰਨ ਸੌ ਸੀਟਸ ਵਗੈਰਾ, ਔਰ ਉਹਨਾਂ ਦਾ ਸਾਊਂਡ ਪ੍ਰੂਫ ਸਿਸਟਮ ਬਹੁਤ ਅੱਛਾ ਹੁੰਦਾ। ਹੁਣ ਤਾਂ ਮੈਪਲ ਸਿਸਟਮ ਆ ਗਿਆ ਆਪਣੇ ਕੋਲ, ਮਾਈਕਸ ਲੱਗੇ ਹੁੰਦੇ ਨੇ, ਬਹੁਤ ਸਟਲੀ ਸਿਨੇਮਾ ਅਸੀਂ ਥੀਏਟਰ ਕੀਤਾ।
ਤੇ ਜੇ ਗੱਲ ਕਰੀਏ ਤੇ ਅ, ਪਟਿਆਲੇ ਦੇ ਵਿੱਚ ਨਾ ਕਈ ਥਾਵਾਂ ਇਹੋ ਜਿਹੀਆਂ ਜਿੱਥੇ ਆਪਾਂ ਇੱਕ ਕਲਾ ਦੇ ਨਾਲ ਜੁੜਦੇ ਹਾਂ, ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਕਨੈਕਸ਼ਨ ਉੱਧਰ ਬਹੁਤ ਡੂੰਘਾ ਹੁੰਦਾ ਹੈ?
ਮੈਂ ਇਸੇ ਕਰਕੇ ਯੂਨੀਵਰਸਿਟੀ ਐਡਮਿਸ਼ਨ ਲੈਣਾ ਚਾਹੁੰਦੀ ਸੀ ਕਿ ਮੈਂ ਐਕਟਰੈਸ ਬਣਨਾ ਚਾਹੁੰਦੀ ਸੀ, ਔਰ ਮੈਂ ਜਦੋਂ ਇੰਟਰਵਿਊ ਦੇਖਦੀ ਹੁੰਦੀ ਸੀ ਸਾਰਿਆਂ ਦੇ, ਉਹਦੇ 'ਚ ਇੱਕੋ ਹੀ ਚੀਜ਼ ਕਾਮਨ ਸੀ, ਪੰਜਾਬੀ ਯੂਨੀਵਰਸਿਟੀ। ਤੇ ਮੈਂ ਡਿਸਾਈਡ ਕਰ ਲਿਆ ਸੀ ਕਿ ਮੈਂ ਪੰਜਾਬੀ ਯੂਨੀਵਰਸਿਟੀ ਜਾਣਾ ਕਿਉਂਕਿ ਮੈਂ ਉੱਥੇ ਜਾ ਕੇ ਸਿੱਖਣਾ। ਤੇ ਜਦੋਂ ਐਡਮਿਸ਼ਨ ਮਿਲ ਗਿਆ, ਉਸ ਦਿਨ ਮੈਂ ਯੂਨੀਵਰਸਿਟੀ ਮੱਥਾ ਟੇਕ ਕੇ ਅੰਦਰ ਵੜੀ ਸੀਗੀ ਕਿ ਹੁਣ ਲੱਗਦਾ ਵੀ ਸ਼ਾਇਦ ਕੁਝ ਹੋ ਜਾਊਗਾ।
ਤੁਸੀਂ ਇੱਕ ਮਤਲਬ ਡਾਟਰ ਹੋਣ ਦਾ ਵੀ ਫਰਜ਼ ਨਿਭਾ ਰਹੇ ਹੋ, ਪਾਪਾ ਦਾ ਕੰਮ ਵੀ ਸਾਂਭਦੇ ਹੋ ਤੇ ਆਪਣੀ ਆਰਟ ਵੀ ਦਿਖਾਉਂਦੇ ਹੋ।
ਮੈਨੂੰ ਸਮਝ ਨਹੀਂ ਤੁਸੀਂ how do you know so much?
ਤੇ ਇਸ ਦੇ ਨਾਲ ਜੇ ਗੱਲ ਕਰੀਏ ਤੇ ਤੁਸੀਂ ਪੜ੍ਹਾਈ ਵੀ ਕਰ ਰਹੇ ਹੋ, ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਝ?
ਹੋ ਜਾਂਦਾ, ਮਤਲਬ ਐਂ ਕੋਈ ਇੱਦਾਂ ਕੋਈ ਕੁਛ ਸਟਰਗਲ ਨਹੀਂ ਲੱਗਦਾ, ਹੋ ਜਾਂਦਾ ਹੌਲੀ ਹੌਲੀ ਚੀਜ਼ਾਂ ਆ ਜਾਂਦੀਆਂ ਨੇ, ਉਹ ਵੀ ਕਰਨਾ, ਉਹ ਵੀ ਕਰਨਾ। ਪਹਿਲਾਂ ਪੈਨਿਕ ਹੁੰਦਾ ਜਦੋਂ ਇੱਕ ਤਿੰਨ ਚਾਰ ਕੰਮ ਇਕੱਠੇ ਆ ਜਾਣ, ਬਟ ਇਵੈਂਚੁਅਲੀ ਜਦੋਂ ਹੋ ਜਾਂਦੇ ਨੇ ਫਿਰ ਐਂ ਲੱਗਦਾ ਕਿ ਹਾਂ ਸ਼ੁਕਰ ਹੈ ਹੋ ਗਿਆ। ਮੈਨੂੰ ਐਂ ਲੱਗਦਾ ਵੀ ਜ਼ਿੰਮੇਵਾਰੀ ਰੱਬ ਉਹਨਾਂ 'ਤੇ ਪਾਉਂਦਾ ਜੋ ਜ਼ਿੰਮੇਵਾਰੀ ਨਿਭਾ ਸਕਦੇ ਨੇ, ਤੋ ਉਹ ਉਨੀ ਸ਼ਕਤੀ ਅਤੇ ਉਨੀ ਸਟਰੈਂਥ ਦੇ ਦਿੰਦਾ ਕਰਨ ਲਈ।
ਚਲੋ ਬੁਲਾਵਾ ਹੈ ਛੱਬੀ ਸੈਪਟੰਬਰ ਨੂੰ ਆ ਰਹੀ ਹੈ, ਤੇ ਕਿਵੇਂ ਦਾ ਅ, ਰਿਸ਼ਤਾ ਜੇ ਗੱਲ ਕਰੀਏ ਸਟਾਰ ਕਾਸਟ ਦੇ ਨਾਲ ਰਿਹਾ ਆ, ਤੁਹਾਨੂੰ ਕਿਵੇਂ ਦੀ ਤੁਹਾਡੀ ਜਰਨੀ ਰਹੀ ਹੈ ਫਿਲਮ ਦੇ ਦੌਰਾਨ?
ਕਿ ਮੈਂ ਐਕਚੁਅਲੀ ਜੈਨੂਅਨਲੀ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਸਾਰਿਆਂ ਨਾਲ ਬੜਾ ਪਿਆਰ ਹੈ, ਬੜਾ ਹੀ ਪੋਜ਼ੀਟਿਵ ਔਰ ਪਿਆਰਾ ਸੈੱਟ ਸੀ। ਇੰਨੇ ਪਿਆਰੇ ਲੋਕ ਨੇ, ਇੰਨੇ ਜ਼ਿਆਦੇ ਉਹਨਾਂ ਨੇ ਬੱਚਿਆਂ ਵਾਂਗ ਸਾਨੂੰ ਰੱਖਿਆ, ਪ੍ਰੋਡਿਊਸਰ ਸਰ ਔਰ ਮੈਮ ਨੇ, ਹੈ ਨਾ, ਉਹ ਹਰ ਇੱਕ ਚੀਜ਼ ਦਾ ਖਿਆਲ ਰੱਖਦੇ ਸੀ ਚੀਜ਼ਾਂ ਨੂੰ। ਪ੍ਰੋਡਕਸ਼ਨ ਬਹੁਤ ਅੱਛੀ ਸੀ। Praveen sir was very nice. ਮਤਲਬ ਮੇਰੀਆਂ ਹੁਣ ਤੱਕ ਦੀਆਂ ਜਿੰਨੀਆਂ ਫਿਲਮਾਂ ਕੀਤੀਆਂ ਨੇ, ਸਭ ਤੋਂ ਬੈਸਟ ਪ੍ਰੋਡਕਸ਼ਨ ਮੈਂ ਇੱਥੇ ਇੰਜੋਏ ਕੀਤੀ ਹੈ, ਕਿਉਂਕਿ ਬਹੁਤ ਸ਼ਾਂਤ ਨੇ, ਅਗਰ ਕਦੇ ਕਿਸੇ ਤੋਂ ਕੁਛ ਗਲਤੀ ਵੀ ਹੋ ਜੇ ਉਹਨੂੰ ਵੀ ਟੈਕਲ ਕਰਨਾ ਆਉਂਦਾ ਹੈ ਨਾ, ਔਰ ਪਿਆਰ ਨਾਲ ਸਾਰਾ ਕੁਛ ਕਰਦੇ ਸੀਗੇ। ਔਰ ਰਹੀ ਕੋ ਐਕਟਰਸ ਦੀ ਗੱਲ ਤਾਂ ਪੁਖਰਾਜ ਵਾਜ਼ ਵੈਰੀ ਜੈਂਟਲ, ਬਹੁਤ ਜੈਂਟਲਮੈਨ ਨੇ ਉਹ, ਔਰ ਮੈਨੂੰ ਮਜ਼ਾ ਆਇਆ ਉਹਨਾਂ ਨਾਲ ਕੰਮ ਕਰਕੇ। Such a genuine person he is. ਔਰ ਯਾ
ਅਗਰ ਦੇਖਦੇ ਆ ਫਿਲਮ ਦੇ ਵਿੱਚ ਤੇ ਤੁਹਾਡੀ ਸ਼ਰਧਾ ਕਿਵੇਂ ਦੀ ਰਹੀ ਹੈ? ਤੁਸੀਂ ਰਿਲੇਟ ਕੀਤਾ ਆਪਣੇ ਕਰੈਕਟਰ ਦੇ ਨਾਲ ਜਾਂ ਫਿਰ ਤੁ- ਤੁਹਾਡੇ ਨਾਲ ਕੋਈ ਚਮਤਕਾਰ ਹੋਇਆ ਹੋਵੇ ਜਾਂ ਫਿਰ ਤੁਸੀਂ ਇਮੋਸ਼ਨਲ ਹੋ ਗਏ ਹੋ ਕਿਸੇ ਮੋੜ ਤੇ?
ਇੱਦਾਂ ਹੀ ਮੈਂ ਕਹੂੰਗੀ ਹਾਂ, ਜਦੋਂ ਅਸੀਂ ਉੱਥੇ ਗਏ ਵੈਸ਼ਨੋ ਦੇਵੀ, ਜਦੋਂ ਉੱਥੇ ਗਏ, ਉੱਥੇ ਦੀ ਉੱਥੇ ਦੀ ਹਵਾ ਹੀ ਇਹੋ ਜਿਹੀ ਸੀਗੀ ਕਿ ਬਹੁਤ ਜ਼ਿਆਦਾ ਪਤਾ ਨਹੀਂ ਅੰਦਰੋਂ ਕੀ ਸੀ, ਸਾਰੇ ਚੁੱਪ ਜਿਹੇ ਹੋ ਗਏ, ਸ਼ਾਂਤ ਜਿਹੇ ਹੋ ਗਏ ਔਰ ਆਪਣੇ ਆਪ ਅੱਖਾਂ 'ਚੋਂ ਹੰਝੂ ਜਿਹੇ ਆਉਣ ਲੱਗੇ। ਵਧੀਆ ਲੱਗ ਰਿਹਾ ਸੀ। ਮੈਨੂੰ ਲੱਗਦਾ ਉਹ ਫੀਲਿੰਗ ਐਕਸਪਲੇਨ ਨਹੀਂ ਕਰ ਸਕਦੇ, ਬਸ ਬਹੁਤ ਅੱਛਾ ਲੱਗਿਆ ਉੱਥੇ।
ਤੁਸੀਂ ਮੈਨੂੰ ਲਾ ਰਹੇ ਹੁਣ ਵੀ ਇਮੋਸ਼ਨਲ, ਜੋ ਕਿ ਉੱਥੇ
ਨਹੀਂ ਨਹੀਂ, ਮੈਂ ਇਮੋਸ਼ਨਲ ਨਹੀਂ ਹੋਈ, ਪਰ ਮੈਂ ਇਹ ਸੋਚ ਰਹੀ ਹਾਂ ਕਿ ਮੈਂ ਬਹੁਤ ਅੱਛਾ ਲੱਗਿਆ ਸੀਗਾ ਉੱਥੇ। ਉੱਥੇ ਹੋਣਾ ਬਹੁਤ ਵਧੀਆ ਗੱਲ ਸੀ ਔਰ ਸਭ ਤੋਂ ਵੱਡੀ ਗੱਲ, ਮੈਂ ਆਪਣੀ ਟੀਮ ਨਾਲ ਸੀਗੀ ਉੱਥੇ ਔਰ ਅਸੀਂ ਬਹੁਤ ਬਹੁਤ ਇੰਜੋਏ ਕੀਤਾ। ਬਹੁਤ ਸੋਹਣਾ ਸਫ਼ਰ ਰਿਹਾ ਸਾਡਾ, ਬਹੁਤ ਪਿਆਰਾ।
ਕੀ ਕੁਝ ਚੈਲੰਜ ਫੇਸ ਕੀਤਾ? ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਤੁਹਾਨੂੰ ਨਹੀਂ ਸੀ ਚੂਜ਼ ਕਰਿਆ ਗਿਆ ਤੇ ਤੁਹਾਡੇ ਮੰਮਾ ਵੀ ਬਿਮਾਰ ਸੀਗੇ, ਉਹ ਹੱਥ ਵੀ
ਨਹੀਂ, ਪਹਿਲਾਂ ਮੈਨੂੰ ਚੂਜ਼ ਕੀਤਾ ਗਿਆ ਸੀ, ਵਿੱਚ ਦੀ ਡੇਟਸ ਦਾ ਸ਼ਫਲ ਹੋ ਗਿਆ ਸੀ, ਡੇਟਸ ਦਾ ਕੁਝ ਚੱਕਰ ਪੈ ਗਿਆ ਸੀ। ਫਿਰ ਕਿਸੇ ਹੋਰ ਨੂੰ ਉਹਨਾਂ ਨੇ ਅਪਰੋਚ ਕੀਤੀ, ਫਿਰ ਉਸ ਤੋਂ ਬਾਅਦ ਫਿਰ ਮੈਨੂੰ ਫੋਨ ਕੀਤਾ, ਕਿਉਂਕਿ ਕੁਛ ਨਾ ਕੁਛ ਇੱਧਰ ਉੱਧਰ ਹੋ ਗਈਆਂ ਸੀਗੀਆਂ ਚੀਜ਼ਾਂ, but at the end of the day ਮੈਂ ਫਿਲਮ ਕੀਤੀ।
ਉਹ ਹੱਥ ਵੀ ਤੁਹਾਡਾ ਗੱਡੀ ਦੇ ਸ਼- ਅ, ਦਰਵਾਜ਼ੇ 'ਚ ਆ ਗਿਆ।
ਉਹ ਕਿਉਂਕਿ ਉਹ ਇਹ ਹੈ ਨਾ ਵੀ ਆਪਾਂ ਇੱਧਰ ਉੱਧਰ ਸੋਚਦੇ ਰਹਿੰਦੇ ਹਾਂ, ਹੈ ਨਾ, ਚੀਜ਼ਾਂ ਨੂੰ ਪੈਨਿਕ ਕਰਦੇ ਰਹਿੰਦੇ ਹਾਂ, ਪਰ ਰੱਬ ਤੁਹਾਨੂੰ ਕਿਸੇ ਨਾ ਕਿਤੇ ਆ ਕੇ ਥੋੜ੍ਹਾ ਜਿਹਾ ਝਟਕਾ ਦੇ ਦਿੰਦਾ ਤਾਂ ਕਹਿ ਦਿੰਦਾ ਵੀ ਭਾਈ ਕੁਛ ਨਹੀਂ ਹੈ, ਠੀਕ ਹੈ, ਆਪਣਾ ਕੰਮ ਕਰੋ ਚੰਗੀ ਨੀਅਤ ਨਾਲ।
ਜਿਵੇਂ ਮਾਂ ਦਾ ਕੰਮ ਹੁੰਦਾ ਨਾ, ਤੇ ਉਹ ਮਾਂ ਨੇ ਕੀਤਾ ਹੀ ਆ।
ਵੀ ਹਾਂ, ਥੱਪੜ ਮਾਰ ਕੇ ਨਾ ਕੀ ਇੱਧਰ ਉੱਧਰ ਭਟਕੀ ਜਾਂਦੀ ਹੈ ਉਵੇਂ।
ਫਿਲਮ ਦੇ ਬਾਰੇ ਆਡੀਅੰਸ ਨੂੰ ਕੀ ਕਹਿਣਾ?
ਆਡੀਅੰਸ ਆਪ ਸਮਝਦਾਰ ਹੈ, ਫਿਲਮ ਨੂੰ ਲੈ ਕੇ ਆਡੀਅੰਸ ਆਪ ਡਿਸਾਈਡ ਕਰੂਗੀ ਔਰ ਮੈਨੂੰ ਪੂਰਾ ਯਕੀਨ ਹੈ ਆਡੀਅੰਸ ਨੂੰ ਬਹੁਤ ਮਜ਼ਾ ਆਉਣ ਵਾਲਾ। ਪਹਿਲੀ ਗੱਲ ਤਾਂ ਬਹੁਤ ਐਕਸਾਈਟਿਡ ਹੋਣਗੇ, ਉਹਨਾਂ ਨੂੰ ਇਹ ਖਿਆਲ ਜ਼ਰੂਰ ਆ ਰਿਹਾ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਵਾਹ ਯਾਰ, ਇਹ ਤਾਂ ਬਹੁਤ ਕੁਛ ਅੱਛਾ ਲੱਗ ਰਿਹਾ। ਅੱਛਾ ਹੈਗਾ। ਤੇ ਛੱਬੀ ਤਰੀਕ ਨੂੰ ਆ ਕੇ ਆਪਣੀ ਜਿਹੜਾ ਸ਼ੱਕ ਹੈ ਉਹ ਪੁਖਤਾ ਕਰ ਲਓ। ਸਿਨੇਮਾ ਘਰਾਂ ਦੇ ਵਿੱਚ ਫਿਲਮ ਲੱਗ ਜਾਣੀ ਹੈ ਛੱਬੀ ਸੈਪਟੈਂਬਰ ਦੋ ਹਜ਼ਾਰ ਪੱਚੀ, ਤੇ ਮਿਲਦੇ ਹਾਂ ਸਿਨੇਮਾ ਘਰਾਂ ਦੇ ਵਿੱਚ।
ਦੇਖਿਓ ਫਿਲਮ ਨੂੰ ਤੇ ਸਾਨੂੰ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਹੈ ਤੇ ਹੋਰ ਕੀ ਕੁਝ ਤੁਸੀਂ ਨੈਕਸਟ ਟਾਈਮ ਕੀ ਚਲੋ ਬੁਲਾਵਾ ਆਇਆ ਟੂ ਦੇ ਵਿੱਚ ਮੰਗ ਰਹੇ ਹੋ, ਤੇ ਜ਼ਰੂਰ ਦੱਸਿਓ। ਤੇ ਇਸ ਦੇ ਨਾਲ ਮਿਲਦੇ ਹਾਂ।